ਯੂਪੀ 'ਚ ਰੈਲੀ ਸੀ ਮੋਦੀ ਦੀ ਤੇ ਮੋਦੀ ਨੇ ਗੱਲਾਂ ਗੱਲਾਂ 'ਚ ਇਹੋ ਜਿਹੇ ਜਵਾਬ ਦੇਤੇ ਵੀ ਚਿੱਬ ਹੀ ਕੱਢਤੇ ਸਾਰਿਆਂ ਦੇ। ਕਹਿੰਦੇ ਵੀ ਚੁਣਾਵ ਵਾਸਤੇ ਭੱਜਿਆ ਫਿਰਦਾ ਹੈ ਮੋਦੀ ਤੇ ਮੋਦੀ ਨੇ ਤਾਂ ਅੱਜ ਗੱਲਾਂ ਇਹੋ ਜਿਹੀਆਂ ਕਹਿਤੀਆਂ, ਸੁਣ ਕੇ ਨਾ ਕੰਨ ਖੜੇ ਹੋ ਜਾਣਗੇ। ਤੇ ਆਹ ਵੀਡੀਓ ਦੋਸਤੋ ਲਾਈਕ ਕਰਕੇ ਨਾ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਸਾਂਝੀ ਕਰਿਓ ਵੀ ਜਿਹੜਾ ਨਰਿੰਦਰ ਮੋਦੀ ਬੋਲ ਬੋਲਦਾ ਯਾਰ, ਚਿੱਬ ਵਾਲੇ ਕੱਢਦਾ ਹੈ ਗੱਲਾਂ ਗੱਲਾਂ 'ਚ। ਆਪਾਂ ਪਹਿਲਾਂ ਵੀਡੀਓ ਸੁਣਦੇ ਹਾਂ, ਫੇਰ ਕਰਦੇ ਹਾਂ ਇਸ ਵੀਡੀਓ ਤੇ ਗੱਲਬਾਤ।
आज मैं देख रहा था, कुछ मीडिया वाले चला रहे थे कि आज बुलंदशहर में मोदी चुनाव का बिगुल फूकेंगे।
ਕਹਿੰਦੇ ਮੋਦੀ ਚੁਣਾਵ ਦਾ ਬਿਗਲ ਵਜਾਊਗਾ ਯੂਪੀ 'ਚ। ਲਓ ਜੀ, ਹਾਂ ਹੁਣ ਸੁਣੋ।
मोदी तो विकास का बिगुल फूंकता
ਕਹਿੰਦਾ ਮੋਦੀ ਤਾਂ ਵਿਕਾਸ ਦਾ ਬਿਗਲ ਵਜਾਉਂਦਾ ਹੈ। ਆਹ ਕੱਢਤੇ ਚਿੱਬ, ਰੜਕਾਂ ਹੀ ਕੱਢਦੇ ਪੂਰੀਆਂ।
मोदी तो समाज के आखिरी व्यक्ति के कल्याण के लिए
ਕਹਿੰਦਾ ਕੱਲੇ ਕੱਲੇ ਬੰਦੇ ਦੇ ਕਲਿਆਣ ਵਾਸਤੇ, ਮਤਲਬ ਭਲੇ ਵਾਸਤੇ।
मोदी को न पहले जरूरत थी, न आज जरूरत है, न आगे जरूरत है चुनाव के बुगल फूंकने की।
ਜਮਾਂ ਹੀ ਸਾਫ਼ ਕਰਤੀ।
मोदी के लिए तो ये जनता
ਕਹਿੰਦਾ ਆਪਾਂ ਨੂੰ ਲੋੜ ਨਹੀਂ ਚੋਣਾਂ ਚੂਣਾਂ ਦੀ, ਆ ਜਮਾਂ ਹੀ ਸਾਫ਼ ਕਰਤਾ ਕਹਿੰਦਾ।
और जब जनता जनार्दन ब्यूगल फूंकती है तो मोदी को अपना समय उस ब्यूगल फूंकने में नहीं लगाना पड़ता, उसको तो अपना समय जनता जनार्दन के चरणों में बैठ करके सेवा भाव से काम करने में उसका समय लगा रहता है।
ਲਓ ਜੀ, ਸੁਣ ਲੀਆਂ ਗੱਲਾਂ, ਕੱਢਤੇ ਚਿੱਬ ਜਮਾ। ਕਹਿੰਦਾ ਵੀ ਆਪਾਂ ਨੂੰ ਤਾਂ ਲੋੜ ਨਹੀਂ, ਨਾ ਪਹਿਲਾਂ ਲੋੜ ਸੀ ਨਾ ਹੁਣ ਲੋੜ ਹੈ, ਚੋਣਾਂ ਵਾਸਤੇ ਤਾਂ ਮੋਦੀ ਕੰਮ ਹੀ ਨਹੀਂ ਕਰਦਾ। ਮੋਦੀ ਵੀ ਕਦੇ ਕਦੇ ਇਹੋ ਜਿਹੀਆਂ ਗੱਲਾਂ ਕਰਦਾ ਯਾਰ, ਰੋਂਗਟੇ ਹੀ ਖੜੇ ਕਰ ਦਿੰਦਾ। ਆਹ ਵਿਰੋਧੀਆਂ ਨੂੰ ਬਾਹਲਾ ਤਗੜਾ ਜਵਾਬ ਦੇ ਗਿਆ, ਕਿਉਂਕਿ ਆਪੋਜੀਸ਼ਨ ਤਾਂ ਬੋਲਦੀ ਰਹਿੰਦੇ, ਬਹੁਤ ਸਾਰੇ ਲੋਕ ਬੋਲਦੇ ਹੁੰਦੇ ਹਨਾ। ਆਹ ਮੋਦੀ ਨੇ ਜਿਹੜਾ ਜਵਾਬ ਦਿੱਤਾ ਯਾਰ, ਸੁਣ ਕੇ ਨਾ ਤੁਸੀਂ ਵੀ ਦੱਸਿਓ ਵੀ ਗੱਲਾਂ ਜਦੋਂ ਬੋਲਦਾ ਨਾ, ਬੋਲਦਾ ਤਾਂ ਅਸਰਦਾਰ ਹੀ ਹੈ, ਤੇ ਇਹੋ ਜਿਹਾ ਜਵਾਬ ਦੇ ਗਿਆ ਮਜ਼ਾਕ ਮਜ਼ਾਕ 'ਚ ਨਾ ਵੀ ਕਹਿੰਦਾ ਵੀ ਸਾਨੂੰ ਚੋਣਾਂ ਦੀ ਲੋੜ ਨਹੀਂ, ਆਪਾਂ ਤਾਂ ਭਲੇ ਵਾਸਤੇ ਕੰਮ ਕਰ ਰਹੇ ਹਾਂ, ਸੇਵਾ ਵਾਸਤੇ ਕੰਮ ਕਰ ਰਹੇ ਹਾਂ ਤੇ ਲੋਕਾਂ ਦੇ ਪੈਰਾਂ ਹੇਠ ਕੰਮ ਕਰ ਸਕਦੇ ਹਾਂ। ਆਹ ਮੋਦੀ ਦੇ ਜਿਹੜੇ ਬਿਆਨ ਨੇ। ਹੁਣ ਵੀਡੀਓ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਤੇ ਆਪਦੀ ਰਾਏ ਜ਼ਰੂਰ ਸਾਂਝੀ ਕਰਿਓ ਕਮੈਂਟਾਂ ਦੇ ਵਿੱਚ ਕਿ ਮੋਦੀ ਦੇ ਜਿਹੜੇ ਬਿਆਨ ਹੁੰਦੇ ਨੇ, ਕਦੇ ਕਦੇ ਮੋਦੀ ਬੋਲਦਾ ਹੁੰਦਾ, ਪਰ ਜਦੋਂ ਬੋਲਦਾ ਹੈ, ਕਹਿੰਦੇ ਰੜਕਾਂ ਹੀ ਕੱਢਦਾ। ਉਹੀ ਗੱਲ ਕਰਤੀ ਇਹਨੇ। ਯੂਪੀ ਦੇ ਵਿੱਚ ਰੈਲੀ ਸੀ, ਰੈਲੀ 'ਚ ਤਾਂ ਇਹੋ ਜਿਹਾ ਜਵਾਬ ਦਿੱਤਾ, ਕਿਉਂਕਿ ਪਿੱਛੋਂ ਕੁਝ ਗੱਲਾਂ ਮਿਲਦੀਆਂ ਨੇ ਮੀਡੀਆ ਵਾਲਿਆਂ ਨੂੰ ਵੀ। ਕਹਿੰਦਾ ਮੀਡੀਆ ਵਾਲੇ ਐਂ ਕਹੀ ਜਾਂਦੇ ਨੇ ਕਿ ਚੁਣਾਵ ਵਾਸਤੇ ਆਇਆ ਮੋਦੀ ਇੱਥੇ। ਉਹਨਾਂ ਨੂੰ ਵੀ ਜਵਾਬ ਦਿੱਤਾ ਤੇ ਵਿਰੋਧੀਆਂ ਨੂੰ ਵੀ ਜਵਾਬ ਦਿੱਤਾ। ਮਿਲਦੇ ਹਾਂ ਇੱਕ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।